ਪੰਜਾਬ ਪਾਰ ਦੇ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਕਿੱਤੀ ਹੜਤਾਲ ਜਿਸ ਦਾ ਅਸਰ ਤੁਰੇ ਚ ਵੇਖਣ ਨੂੰ ਮਿਲਿਆ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਪੰਜਾਬ ਪਾਰ ਵਿੱਚ ਬਿਜਲੀ ਕਾਮਿਆਂ ਵੱਲੋਂ ਮੰਗਾਂ ਨੂੰ ਲੈ ਕੇ ਦਰਅਸਲ 13 ਅਗਸਤ ਤੱਕ ਹੜਤਾਲ ਤੇ ਜਾਣ ਦਾ ਉਹਨਾਂ ਨੇ ਐਲਾਨ ਕੀਤਾ ਤਿੰਨ ਦਿਨ ਦੀ ਸਮੂਹਿਕ ਛੁੱਟੀ ਤੇ ਚਲੇ ਗਏ ਹਨ ਅੰਤਾਂ ਦੀ ਪੈ ਰਹੀ ਗਰਮੀ 'ਚ ਬਿਜਲੀ ਸਪਲਾਈ ਦੇ ਪ੍ਰਭਾਵਿਤ ਹੋਣ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅੱਜ ਸਾਡਾ ਸਮੂਹਿਕ ਛੁੱਟੀ ਦਾ ਪ੍ਰੋਗਰਾਮ ਹੈ ਜੋ ਅੱਜ ਸ਼ੁਰੂ ਕੀਤਾ ਹੈ ਸਾਡੀਆਂ ਜਿਹੜੀਆਂ ਸੂਬੇ ਦੀਆਂ ਜਥੇਬੰਦੀਆਂ ਨੇ ਜਿਨ੍ਹਾਂ ਦਾ ਇੱਕ ਧੜਾ ਬਣਿਆਗਾ ਸਾਰੀਆਂ ਮੈਕਮੇ ਦੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਜਿਹੜੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਅਸੀਂ ਉਹਦੇ ਲਈ ਜਿਹੜਾ ਇਹ ਸੰਘਰਸ਼ ਪ੍ਰੋਗਰਾਮ ਅੱਜ ਤੋਂ ਸ਼ੁਰੂ ਕੀਤਾ ਜੋ ਕਿ ਜੋਤੇ ਬੰਦੀਆਂ ਦੇ ਕਾਲ ਦੇ ਉੱਤੇ ਅਸੀਂ 11 12 ਤੇ 13 ਦੀ ਸਮੂਹਕ ਛੁੱਟੀ ਭਰ ਕੇ ਜਿਹੜਾ ਮੈਕਮੇ ਦਾ ਕੰਮ ਹੈ ਉਹ ਪੂਰਨ ਤੌਰ ਤੇ ਬੰਦ ਕੀਤਾ। ਇਸ ਨਾਲ ਲੋਕਾਂ ਨੂੰ ਵੀ ਕਾफी ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਂਜੀ ਹਾਂਜੀ ਇਸ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਤੇ ਮੈਨੇਜਮੈਂਟ ਦੀ ਹੈ ਕਿਉਂਕਿ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ ਮੈਕਮੇ ਦੀ ਮੈਨੇਜਮੈਂਟ ਨਾਲ ਬਹੁਤ ਮੀਟਿੰਗਾਂ ਹੋਈਆਂ ਨੇ ਉੱਤੇ ਸਹਿਮਤੀਆਂ ਬਣੀਆਂ ਨੇ ਜਿਵੇਂ ਕਿ ਸਾਡਾ 17 7 20 ਦਾ ਮਸਲਾ ਹੈਗਾ। ਸਾਡੇ ਜਿਹੜੇ ਸਾਡੇ ਤੋਂ ਸਾਥੀ ਵਿਛੜ ਜਾਂਦੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਾ ਮਸਲਾ ਹੈਗਾ ਤੇ ਜਿਹੜੇ ਹੋਰ ਅਜਿਹੇ ਸਰਕੂਲਰ ਕਰਕੇ ਜਿਹੜਾ ਮਹਿਕਮਾ ਹੈਗਾ ਉਹ ਮਲਾਜਮਾਂ ਨੂੰ ਤੰਗ ਪਰੇਸ਼ਾਨ ਕਰਦਾ ਨਵੀਆਂ ਭਰਤੀਆਂ ਦਾ ਮਸਲਾ ਕੱਚੇ ਕੰਮਿਆਂ ਨੂੰ ਪੱਕੇ ਕਰਨ ਦਾ ਮਸਲਾ ਉਹ ਸਾਰਿਆਂ ਦੇ ਉੱਤੇ ਜਦੋਂ ਸਹਿਮਤੀਆਂ ਬਣਦੀਆਂ ਨੇ ਪਰੰਤੂ ਜਿਹੜੀ ਸਰਕਾਰ ਹੈ ਉਹ ਟਾਲ ਮਟੋਲ ਦੀ ਨੀਤੀ ਕਰਦੀ ਹੈ ਜੋ ਉਸ ਦੇ ਮਤਲਬ ਉਸ ਦੇ ਰੋਸ ਵਜੋਂ ਅਸੀਂ ਇਹ ਜਿਹੜਾ ਤਿੰਨ ਦਿਨਾਂ ਦਾ ਪ੍ਰੋਗਰਾਮ ਆ ਉਹ ਮਿੱਥਿਆ ਹੋਇਆ ਤੇ ਅਸੀਂ ਪੂਰਨ ਤੌਰ ਤੇ ਇਸ ਨੂੰ ਜਾਰੀ ਰੱਖਾਂਗੇ ਗਵਿੰਦ ਜੀ ਆਜੋ ਦੰਦ ਦੀ ਹੜਤਾਲ ਹੈ ਇਸ ਤੋਂ ਵੱਧ ਕੋਈ ਕੋਲ ਸਾਡੇ ਉੱਪਰੋਂ ਆਉਂਦੀ ਹੈ ਇਹਨੂੰ ਵਧਾਇਆ ਜਾਊ ਚਾਹੇ ਹਫ਼ਤੇ ਤੇ ਜਾਵੇ ਚਾਹੇ ਮਹੀਨੇ ਤੇ ਜਾਵੇ ਇਤਾਂ ਸਾਡੀਆਂ ਸਾਰੀਆਂ ਜੱਥੇਬੰਦੀਆਂ ਇਸ ਗੱਲ ਨੂੰ ਤਿਆਰ ਨੇ ਔਰ ਇਸ ਤੋਂ ਨਾ ਕੋਈ ਪਿੱਛੇ ਹਟਣ ਲੱਗਿਆ ਜਿੰਨਾ ਵੀ ਸਾਡਾ 프ਰੰਟ ਤੁਹਾਡਾ ਇਕਤਾ ਮੰਚ ਜੁਆਇੰਟ ਫੋਰ ਤੇ ਬਾਕੀ ਜਿੰਨੀਆਂ ਵੀ ਭਰਾਤਰੀ ਜੱਥੇਬੰਦੀਆਂ ਸਾਡੇ ਨਾਲ ਨਾਲ ਨੇ ਅਸੀਂ ਬਿਲਕੁਲ ਵੀ ਪਿੱਛੇ ਨਹੀਂ ਹਟਾਂਗੇ ਕਿਉਂਕਿ ਗੱਲ ਵੀ ਵਿੱਤ ਮੰਤਰੀ ਸਾਹਿਬ ਤੇ ਸੀਐਮਡੀ ਸਾਹਿਬ ਮੈਨੇਜਮੈਂਟ ਨਾਲ ਜੋ ਵੀ ਮੰਗਾਂ ਉੱਤੇ ਸਹਿਮਤੀ ਹੋਈ ਸੀ ਪਹਿਲਾਂ ਤਾਂ ਉਹ ਕੀ ਹੈ ਲਾਗੂ ਨਹੀਂ ਕਰਦੇ ਸ਼ਾਮ ਨੂੰ ਫੇਰ ਮੁੱਕਰ ਜਾਂਦੀ ਹੈ ਮੈਨੇਜਮੈਂਟ ਤੇ ਕਿਸਮ ਦੀ ਉਹ ਹੈਗੀ ਆ ਵੀ ਤੁਸੀਂ ਇੱਕ ਵਾਰੀ ਮੰਗਾ ਮੰਨ ਲੈਂਦੇ ਤਾਂ ਆਪਾਂ ਤੁਸੀਂ ਲਾਗੂ ਨਹੀਂ ਕਰਦੇ ਜਿਹਦੇ ਵਿੱਚ ਤੁਹਾਡਾ ਇੱਕ 35-400 ਕਿੱਟਰ ਹੈ ਜਿੰਨੂੰ ਕੀ ਛੇਮਾ ਪੇ ਕਮਿਸ਼ਨਰੀ ਨਹੀਂ ਮਿਲ ਰਿਹਾ ਉਹ ਵਿਚਾਰਾ ਇੱਕ ਲੈਂਡਮੈਨ ਐਲਮ ਭਰਤੀ ਹੁੰਦਾ ਜੋ ਵਰਕਚਾਰ ਤੋਂ ਐਲਮ ਪ੍ਰਮੋਟ ਹੁੰਦਾ ਹੈ ਇੱਕ ਐਲਮ ਤਾਂ 55000 ਰੁਪਏ ਤਨਖਾਹ ਲੈ ਰਿਹਾ ਉਸ ਨੂੰ 35000 ਹੀ ਮਿਲ ਰਹੀ ਹੈ ਤੇ ਬਾਕੀ ਤੁਹਾਡੇ ਕੱਚੇ ਮੁਲਾਜ਼ਮ ਨੇ ਉਹ ਨਹੀਂ ਪੱਕੇ ਕੀਤੇ ਜਾ ਰਹੇ ਤੁਹਾਡਾ ਡੀਏ ਪਿਆ 13% ਉਹ ਨਹੀਂ ਮਿਲ ਰਿਹਾ ਪੁਰਾਣੀ ਪੈਨਸ਼ਨ ਕੁਝ ਸਰਕਾਰ ਤੱਕ ਵੀ ਮਸਲ ਜਿਹੜੀ ਪੁਰਾਣੀ ਪੈਨਸ਼ਨ ਹੈ ਕਦੋਂ ਦਾ 1 ਮਹੀਨਾ ਦਾ 1.5 ਸਾਲ ਹੋ ਗਿਆ ਕਰ ਕੋਈ ਕੀਤੇ ਨਾ ਵੀ ਕੇ ਨੋਟੀਫਿਕੇਸ਼ਨ ਕਰਤਾ ਪਰ ਉਹ ਪ੍ਰੋਪਰ ਲਾਗੂ ਨਹੀਂ ਕੀਤੀ ਗਈ ਨਾ ਐਨਪੀਐਸ ਬੰਦ ਹੋਇਆ ਨਾ ਸਾਡੀ ਪੁਰਾਣੀ ਪੈਨਸ਼ਨ ਲਾਗੂ ਕੀਤੀ ਗਈ ਹੈ ਹੋਰ ਵੀ ਬਹੁਤ ਮੰਗਾ ਨੇ ਚਾਹੇ ਸਾਡਾ ਸਾਡੇ ਕੰਟਰੈਕਟਰ ਵਾਲੇ ਲੈਨਮੈਂਟ ਸਾਥੀ ਜਿਨ੍ਹਾਂ ਨੇ ਤਿੰਨ ਚਾਰ ਸਾਲ ਕੰਟਰੈਕਟ ਦੇ ਉੱਤੇ ਲਾਏ ਉਹ ਪਰਮਿਸ਼ਨ ਕੰਮ ਇੱਥੇ ਕੀਤਾ ਹੈ ਬਿਜਲੀ ਬੋਰਡ ਤੇ ਉਹਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ ਤਾਂ ਹੋਰ ਬਹੁਤ ਮੰਗਣ ਜਿਹੜੀਆਂ ਪੰਜਾਬ ਸਰਕਾਰ ਦੇ ਤੇ ਬਿਜਲੀ ਮੰਡਲ ਨੂੰ ਕੋਲੇ ਲੱਗ ਪਈਆਂ ਅਗਰ ਸ਼ਾਇਦ ਦੀ ਬਿਜਲੀ ਬੰਦ ਹੋ ਜਾਂਦਾ ਕੋਈ ਫਾਲਟ ਆ ਜਾਂਦਾ ਕਿਉਂਕਿ ਕੀਤਾ ਜਾਵੇ ਤੇ ਦੇਖੋ ਸਾਡੇ ਵੱਲੋਂ ਐ ਅਲਟੀਮੇਟ ਸਾਰੇ ਐਕਸ਼ਨ ਨੂੰ ਐਸਪੀ ਨੂੰ ਬੋਰਡ ਤੱਕ ਦਿੱਤਾ ਹੋਇਆ ਸੀਗਾ ਤਾਂ ਉਹਦੀ ਜ਼ਿੰਮੇਵਾਰੀ ਸਾਰੀ ਉੱਪਰਲੀ ਮੈਨੇਜਮੈਂਟ ਦੀ ਹੈ ਜਾਂ ਪੰਜਾਬ ਸਰਕਾਰ ਦੀ ਹੈ ਕੋਈ ਵੀ ਕਿਤੇ ਖਰਾਬ ਹੁੰਦਾ ਤੇ ਨਹੀਂ ਚੱਲਦੀ ਸਪਲਾਈ ਦੋ ਦਿਨ ਠੱਪ ਰਹਿੰਦੀ ਹੈ ਤਾਂ ਇਹਦੀ ਜ਼ਿੰਮੇਵਾਰੀ ਸਾਰ ਸੋਡੀ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਦਾ ਰਵਈਆ ਮੁਲਾਜ਼ਮਾਂ ਪਤੀ ਬੇਹੱਦ ਮਾੜਾ ਅੱਜ ਤੱਕ ਕੋਈ ਸਰਕਾਰ ਅਸੀਂ ਜਿਹੀ ਨਹੀਂ ਦੇਖੀ ਜਿਹੜੇ 13% ਡੀਏ ਔਰ ਸਾਡੇ ਤੇ 2.5 ਸਾਲ ਦਾ ਡੀਐਮ ਦਿੱਤਾ ਜਿਹੜੀ ਇਹਨਾਂ ਨੇ ਗੱਲ ਮੁੰਡਿਆਂ ਨੇ ਕਹੀ ਉਹ ਇੰਨ ਵੀ ਨਾ ਅਤਿ ਮਾੜੀ ਹੈ ਕਿ ਪੰਜਾਬ ਦੇ ਅੰਦਰ ਕੇਂਦਰ ਦੇ ਸਕੇਲ ਲਾਉਂਦੇ ਇਹ ਅਸੀਂ برداشت ਨਹੀਂ ਕਰ ਸਕਦੇ ਇਸ ਕਰਕੇ ਸਮੁੱਚੀ ਟੇਡ ਜ਼ੂਨੀ ਹੈ ਨਾ ਭਾਵੇਂ ਉਹ ਟਕਦੀ ਹੋਵੇ ਸੀਤੂ ਦੀ ਹੋਵੇ ਜਾਂ ਆਜ਼ਾਦ ਦੀ ਹੋਵੇ ਜਾਂ ਕਿਸੇ ਦੀ ਵੀ ਹੋਵੇ ਉਹ ਬਿਜਲੀ ਮੁਲਾਜ਼ਮਾਂ ਦੀ ਪਿੱਠ ਤੇ ਇਸ ਕਰਕੇ ਜੇ ਕੋਈ ਸਰਕਾਰ ਇਹਨਾਂ ਤੇ ਕੋਈ ਐਕਸ਼ਨ ਕਰਨਾ ਚਾਹੁੰਦੀ ਹੈ ਤਾਂ ਸਰਕਾਰ ਨੂੰ ਮਹਗਾ ਪੈਗਾ ਕਿੰਨੇ ਦਿਨ ਹਰਤਾਲ ਚੱਲੇਗੀ ਚੱਲੀਏ ਹਰਤਾਲ ਤਾਂ ਹੈ ਹੀ ਨਹੀਂ ਇਹ ਸਮੂਕਿ ਛੁੱਟੀ ਤੇ ਗਏ ਆ ਵਰਕਰ ਸਮੂਕਿ ਛੁੱਟੀ ਤੇ ਵਰਕਰ 3 ਦਿਨ ਲਈ ਗਏ ਆ ਇਸ 3 ਦਿਨ ਦੇ ਅੰਦਰ ਸਰਕਾਰ ਸਾਡੇ ਨਾਲ ਕੀ ਕਰਨਾ ਚਾਹੁੰਦੀ ਹੈ ਉਸ 3 ਦਿਨਾਂ ਤੋਂ ਬਾਅਦ ਅੱਗੇ 3 ਦਿਨ ਦੇ ਅੱਗੇ ਦੇਖਾਂਗੇ ਉਹ 3 ਦਿਨਾਂ ਦੇ ਅੰਦਰ ਅਗਰ ਸਰਕਾਰ ਸਾਥੋਂ ਲੋਕ ਇਹ ਸਾਡੀਆਂ ਮੰਗਾਵਲ ਗੌਰ ਨਹੀਂ ਕਰਦੀ ਤਾਂ ਜਿਹੜੀ ਸਾਡੀ ਮੈਨੇਜਮੈਂਟ ਹੈ ਜਿੱਥੇ ਬੰਦਕ ਲੀਡਰਸ਼ਿਪ ਹੈ ਉਹ ਅੱਗੇ ਫੈਸਲਾ ਕਰਕੇ ਦੇ ਵੀ ਇਹਨਾਂ ਨੂੰ ਜੋ ਫੈਸਲਾ ਕਰਕੇ ਦੇਊਗੀ ਉਹ ਇਸ ਸੜੇ ਨੂੰ ਅਸੀਂ ਉਹ ਸੜੇ ਦਾ ਹੁਕਮ ਮੰਨਾਂਗੇ